ਇੱਕ ਕਰੋੜ ਤਿੰਨ ਲੱਖ ਅਠੱਤਰ ਹਜ਼ਾਰ ਚਾਰ ਸੌ ਛੱਬੀ ਏਕੜ, ਠੀਕ ਹੈ ਜੀ। ਮਤਲਬ ਕਿ ਇੱਕ ਕਰੋੜ ਤੋਂ ਥੋੜਾ ਜਿਹਾ ਘੱਟ ਆਪਣੇ ਕੋਲ, ਇੱਕ ਕਰੋੜ ਕਿੱਲੇ ਤੋਂ ਵੀ ਪੰਜਾਬ ਦੀ ਥੋੜੀ ਜਿਹੀ ਘੱਟ ਜ਼ਮੀਨ ਆ, ਵੱਧ ਨਹੀਂ ਹੈਗੀ। ਇੱਕ ਕਰੋੜ ਕਿੱਲੇ ਤੋਂ ਥੱਲੇ ਆ, ਨੜਿੰਨਵੇਂ ਲੱਖ ਇਕਤਾਲੀ ਹਜ਼ਾਰ ਉਣੰਜਾ ਕਿੱਲਾ ਆਪਣੇ ਕੋਲ। ਪੰਜ ਤੋਂ ਸਵਾ ਪੰਜ ਲੱਖ ਟਰੈਕਟਰ ਰਜਿਸਟਰਡ ਸੀਗੇ, ਪੰਜ ਤੋਂ ਸਵਾ ਪੰਜ ਲੱਖ ਟਰੈਕਟਰ, ਠੀਕ ਆ। ਹੁਣ ਆਪਾਂ ਇਹ ਜਿਹੜਾ ਏਰੀਆ ਸਾਰਾ, ਹਾਂਜੀ ਸੋਹਣਿਓ, ਜਿਹੜਾ ਅੱਜ ਦਾ ਆਪਣਾ ਵੀਡੀਓ ਦਾ ਵਿਸ਼ਾ ਹੈ, ਇਹ ਤੇ ਇਹ ਕਦੇ ਕਿਸੇ ਨੇ ਟੱਚ ਹੀ ਨਹੀਂ ਕੀਤਾ, ਇਹਦੇ ਤੱਕ ਕਦੇ ਕੋਈ ਮਾਂ ਦਾ ਪੁੱਤ ਪਹੁੰਚਿਆ ਹੀ ਨਹੀਂ। ਬਸ ਰੌਲਾ ਪਾਈ ਗਏ ਆਪਾਂ ਵੀ ਪੰਜਾਬ 'ਚ ਐਕਸੈਸਿਵ ਟਰੈਕਟਰ ਨੇ ਜੀ, ਪੰਜਾਬ 'ਚ ਜ਼ਮੀਨ ਥੋੜੋ ਆ। ਇਹ ਸਾਰਾ ਡੇਟਾ ਕਾਪੀ 'ਚ ਲਿਆਇਆ ਤਿਆਰ ਕਰਕੇ, ਮਿਹਨਤ ਲਾਈ ਹੈ ਪੂਰੀ। ਅੱਗੇ ਭਾਈ ਤੁਸੀਂ ਦੇਖ ਲਿਓ, ਮੈਨੂੰ ਉਹੀ ਦੇਖਿਆ ਕਰੋ ਜਿਨ੍ਹਾਂ ਨੂੰ ਮੈਂ ਚੰਗਾ ਲੱਗਦਾ। ਬਾਰ-ਬਾਰ ਉਹ ਬੰਦੇ ਨਾ ਦੇਖਣ, ਮੈਂ ਉਹਨਾਂ ਲਈ ਵੀਡੀਓ ਨਹੀਂ ਬਣਾਉਂਦਾ, ਉਹ ਕਿਉਂ ਆ ਜਾਂਦੇ ਨੇ ਯਾਰ। ਐਨੀਵੇਜ਼, ਪੰਜਾਬ ਦੀ ਜਿਹੜੀ ਕੁੱਲ ਲੈਂਡ ਆ ਟੋਟਲ ਜੀਓਗ੍ਰਾਫਿਕਲੀ ਜੇ ਆਪਾਂ ਸ਼ੁਰੂ ਕਰੀਏ, ਪੰਜ ਪੁਆਇੰਟ ਜ਼ੀਰੋ ਤਿੰਨ ਛੇ ਮਿਲੀਅਨ, ਅੰਦਾਜ਼ਨ ਪੰਜ ਮਿਲੀਅਨ ਤੋਂ ਥੋੜਾ ਜਿਹਾ ਉੱਪਰ। ਕੀ ਆ ਇਹ? ਹੈਕਟੇਅਰ, ਪੰਜ ਪੁਆਇੰਟ ਜ਼ੀਰੋ ਛੱਤੀ ਹੈਕਟੇਅਰ। ਹੈਕਟੇਅਰ ਕੀ ਹੁੰਦੇ ਨੇ? ਅੰਦਾਜ਼ਨ ਢਾਈ ਕਿੱਲੇ। ਉਹ ਮੈਂ ਤੁਹਾਨੂੰ ਏਕੜਾਂ 'ਚ ਵੀ ਬਾਅਦ 'ਚ ਕਰ ਦਿੰਦਾ। ਜੰਗਲਾਤ ਹੇਠ ਰਕਬਾ ਕਿੰਨਾ ਹੈ? ਇਹ ਪੰਜ ਪੁਆਇੰਟ ਜ਼ੀਰੋ ਛੱਤੀ ਮਿਲੀਅਨ ਦੇ ਵਿੱਚੋਂ ਹੈ, ਬਾਹਰੋਂ ਨਹੀਂ ਆ। ਦੋ ਲੱਖ ਤਰਾਨਵੇਂ ਹਜ਼ਾਰ ਹੈਕਟੇਅਰ ਜੰਗਲਾਤ ਦਾ ਰਕਬਾ ਆ ਗਿਆ। ਜਿਵੇਂ ਆਪਣੇ ਬੀੜ ਨੇ, ਵਾਈਲਡ ਲਾਈਫ ਸੈਂਚੁਰੀਆਂ ਨੇ, ਰੈਜ਼ਰਵਾਇਰਸ ਨੇ, ਹੋਰ ਲਾ ਲਓ ਹਨਾ, ਵਿੱਚੇ ਉਹਨਾਂ ਦੇ ਵਾਟਰ ਬਾਡੀਜ਼ ਹੋ ਸਕਦਾ ਵਿੱਚ ਹੀ ਹੋਣ ਉਹਨਾਂ ਦੇ। ਇਹ ਹੁਣ ਏਕੜਾਂ 'ਚ ਕਿੰਨਾ ਬਣ ਗਿਆ ਸੋਹਣਿਓ? ਕੁੱਲ ਰਕਬਾ ਬਣਿਆ ਆਪਣਾ ਇੱਕ ਕਰੋੜ ਚੌਵੀ ਲੱਖ ਚੁਤਾਲੀ ਹਜ਼ਾਰ ਦੋ ਸੌ ਸਤਾਈ ਕਿੱਲੇ ਟੋਟਲ ਹੈ। ਜੰਗਲਾਤ ਕਿੰਨਾ ਆ ਗਿਆ? ਸੱਤ ਲੱਖ ਚੌਵੀ ਹਜ਼ਾਰ ਅਠਾਰਾਂ ਕਿੱਲੇ। ਇਹ ਆ ਗਿਆ ਆਪਣੇ ਏਕੜ ਹੈ, ਹੈਕਟੇਅਰਾਂ ਤੋਂ ਆਪਾਂ ਏਕੜ ਕਰ ਲਏ। ਜਿਹੜਾ ਪੰਜ ਪੁਆਇੰਟ ਜ਼ੀਰੋ ਛੱਤੀ ਮਿਲੀਅਨ ਹੈਕਟੇਅਰ ਸੀ, ਉਹ ਇੱਥੇ ਆ ਗਿਆ ਇੱਕ ਕਰੋੜ ਚੌਵੀ ਲੱਖ ਚੁਤਾਲੀ ਹਜ਼ਾਰ ਦੋ ਸੌ ਸਤਾਈ ਏਕੜ, ਜਿਹੜਾ ਛੱਤੀ ਚਾਲੀ ਦਾ ਹੁੰਦਾ ਅੱਠ ਕਨਾਲ। ਜੰਗਲਾਤ ਵਾਲਾ ਆ ਗਿਆ ਸੱਤ ਲੱਖ ਚੌਵੀ ਹਜ਼ਾਰ ਅਠਾਰਾਂ, ਠੀਕ ਹੈ ਜੀ। ਫਿਰ ਪਿੱਛੇ ਕਿੰਨੇ ਬਚ ਗਏ? ਅ ਚਾਰ ਪੁਆਇੰਟ ਦੋ ਮਿਲੀਅਨ ਹੈਕਟੇਅਰ। ਜੰਗਲਾਤ ਵਾਲੇ ਨੂੰ ਕੱਟ ਕੇ ਪਿੱਛੇ ਰਹਿ ਗਏ ਚਾਰ ਪੁਆਇੰਟ ਦੋ ਮਿਲੀਅਨ ਹੈਕਟੇਅਰ। ਕਿੰਨੇ ਏਕੜ ਬਣੇ? ਇੱਕ ਕਰੋੜ ਸੈਂਤੀ ਹਜ਼ਾਰ, ਇੱਕ ਕਰੋੜ ਤਿੰਨ ਲੱਖ ਅਠੱਤਰ ਹਜ਼ਾਰ ਚਾਰ ਸੌ ਛੱਬੀ ਏਕੜ, ਠੀਕ ਹੈ ਜੀ।
ਫੇਰ ਇਹਨਾਂ ਦੇ ਵਿੱਚੋਂ ਕੀ ਆ ਗਿਆ, ਆ ਜਾਂਦਾ ਇੱਕ ਰਕਬਾ ਜਿਹੜਾ ਸੋਨ ਏਰੀਆ ਹੁੰਦਾ, ਜਿਹਨੂੰ ਆਪਾਂ ਚਾਹੀ ਕਹਿ ਦਿੰਦੇ ਆ। ਜੰਗਲਾਤ ਵਾਲੀ ਕੱਟ ਕੇ ਆਪਣੇ ਰਹਿ ਗਏ ਇੱਕ ਕਰੋੜ ਤਿੰਨ ਲੱਖ ਅਠੱਤਰ ਹਜ਼ਾਰ ਚਾਰ ਸੌ ਛੱਬੀ ਏਕੜ। ਉਹਦੇ ਵਿੱਚੋਂ ਕੀ ਆ ਗਿਆ? ਇਰੀਗੇਟਡ ਏਰੀਆ ਕਿੰਨਾ, ਜਿਹੜਾ ਜਿੱਥੇ ਜਿੱਥੇ ਬਜਾਂਦ ਹੁੰਦੀ ਆ ਕੁਝ, ਫਿਰ ਉਹ ਬਰਾਨੀ ਆ ਜਾਂਦਾ ਨਾ, ਉਹ ਰਹਿ ਗਿਆ ਜੀ ਤੁਹਾਡਾ ਸਾਰਿਆਂ ਨੂੰ ਕੱਟ ਕਟਾ ਕੇ ਵਿੱਚੇ ਜੰਗਲਾਤ ਨੂੰ ਵੜਤਾ ਚਾਰ ਪੁਆਇੰਟ ਜ਼ੀਰੋ ਤਿੰਨ ਮਿਲੀਅਨ ਹੈਕਟੇਅਰ। ਉਹ ਕਿੰਨੇ ਏਕੜ ਬਣ ਗਏ? ਨੜਿਨਵੇਂ ਹਜ਼ਾਰ ਨੜਿਨਵੇਂ ਹਜ਼ਾਰ ਕਿੰਨੇ ਬਣੇ ਇਹ? ਨੜਿਨਵੇਂ ਲੱਖ ਇਕਤਾਲੀ ਹਜ਼ਾਰ ਉਣੰਜਾ ਏਕੜ, ਨੜਿਨਵੇਂ ਲੱਖ ਇਕਤਾਲੀ ਹਜ਼ਾਰ ਉਣੰਜਾ, ਮਤਲਬ ਕਿ ਇੱਕ ਕਰੋੜ ਤੋਂ ਥੋੜਾ ਜਿਹਾ ਘੱਟ ਆਪਣੇ ਕੋਲ, ਇੱਕ ਕਰੋੜ ਕਿੱਲੇ ਤੋਂ ਵੀ ਪੰਜਾਬ ਦੀ ਥੋੜੀ ਜਿਹੀ ਘੱਟ ਜ਼ਮੀਨ ਆ, ਵੱਧ ਨਹੀਂ ਹੈਗੀ, ਇੱਕ ਕਰੋੜ ਕਿੱਲੇ ਤੋਂ ਥੱਲੇ ਆ। ਨੜਿਨਵੇਂ ਲੱਖ ਇਕਤਾਲੀ ਹਜ਼ਾਰ ਉਣੰਜਾ ਕਿੱਲਾ ਆਪਣੇ ਕੋਲ ਟੋਟਲ ਇਰੀਗੇਟਡ ਏਰੀਆ ਪੰਜਾਬ ਕੋਲ, ਠੀਕ ਆ ਜੀ। ਹੁਣ ਆਪਾਂ ਇਹਨੂੰ ਟਰੈਕਟਰਾਂ ਦਾ ਮੈਂ ਪਹਿਲਾਂ ਤੁਹਾਡੇ ਨਾਲ ਹਿਸਾਬ ਕਰ ਲਾਂ ਵੀ ਟਰੈਕਟਰਾਂ ਦਾ ਕੀ, ਜਿਹੜਾ ਦੋ ਹਜ਼ਾਰ ਵੀਹ ਤੱਕ ਦਾ ਜਿੰਨਾ ਕੁ ਮੈਂ ਲੱਭਿਆ, ਜਿਹੜਾ ਮੈਨੂੰ ਡੇਟਾ ਮਿਲਿਆ ਉਹ ਦੋ ਹਜ਼ਾਰ ਵੀਹ ਤੱਕ ਦਾ ਮੈਨੂੰ ਮਿਲਿਆ। ਦੋ ਹਜ਼ਾਰ ਵੀਹ ਚ ਪੰਜ ਤੋਂ ਸਵਾ ਪੰਜ ਲੱਖ ਟਰੈਕਟਰ ਰਜਿਸਟਰਡ ਸੀਗੇ, ਪੰਜ ਤੋਂ ਸਵਾ ਪੰਜ ਲੱਖ ਟਰੈਕਟਰ, ਠੀਕ ਆ। ਹੁਣ ਆਪਾਂ ਇਹ ਜਿਹੜਾ ਏਰੀਆ ਸਾਰਾ ਇਹਨੂੰ ਆਪਾਂ ਕਰ ਦਿੰਨੇ ਆ ਜੀ ਨੜਿਨਵੇਂ ਨੜਿਨਵੇਂ ਲੱਖ ਇਕਤਾਲੀ ਹਜ਼ਾਰ ਉਣੰਜਾ ਏਕੜ ਨਾਲ ਆਪਾਂ ਇਹਨੂੰ ਡਿਵਾਈਡ ਕਰ ਦਿੰਨੇ ਆ, ਠੀਕ ਆ ਜੀ। ਪੰਜ ਲੱਖ ਟਰੈਕਟਰ ਆਪਣੇ ਕੋਲ, ਪੰਜ ਲੱਖ ਰੱਖ ਲਿਆ ਆਪਾਂ ਰਫਲੀ। ਹੁਣ ਆਪਾਂ ਨੜਿਨਵੇਂ ਲੱਖ ਇਕਤਾਲੀ ਜ਼ੀਰੋ ਉਣੰਜਾ ਨੂੰ ਡਿਵਾਈਡ ਕਰਾਂਗੇ। ਡਿਵਾਈਡ ਜਦ ਕਰਿਆ ਆਪਾਂ ਇੱਕ ਟਰੈਕਟਰ ਨੂੰ ਉੱਨੀ ਪੁਆਇੰਟ ਅੱਠ ਏਕੜ, ਮਤਲਬ ਕਿ ਪੌਣੇ ਵੀਹ ਕਿੱਲੇ ਇੱਕ ਟਰੈਕਟਰ ਨੂੰ ਵਾਹੀ ਦੇ ਆਉਂਦੇ ਨੇ। ਹਲੇ ਵੀ ਆਪਾਂ ਕਹਿ ਦਿੰਦੇ ਨੇ ਵੀ ਦੋ ਦੋ ਚਾਰ ਚਾਰ ਕਿੱਲੇ ਵਾਲਾ ਟਰੈਕਟਰ ਲਈ ਫਿਰਦਾ, ਫਲਾਣਾ ਲਈ ਫਿਰਦਾ। ਬ੍ਰਦਰ, ਜੇ ਆਪਾਂ statics ਤੇ ਗੱਲ ਕਰੀਏ, ਸਾਰਾ ਇਹ ਰਿਕਾਰਡ ਕਿਸੇ ਨੂੰ ਚਾਹੀਦਾ ਆ, ਕਾਪੀ ਤੇ ਲਿਖਿਆ ਹੋਇਆ ਸਾਰਾ ਡਿਟੇਲ ਮੈਂ ਤੁਹਾਨੂੰ ਭੇਜ ਦੂੰਗਾ, ਇਹਨੂੰ ਤੁਸੀਂ ਨੈਟ ਤੇ ਵੈਰੀਫਾਈ ਕਰ ਸਕਦੇ ਹੋ। ਜਿਹੜਾ ਲੈਂਡ ਰਿਕਾਰਡ ਆਪਣਾ ਜਾਂ ਹੋਰ ਜਿੰਨੀਆਂ ਵੈਬਸਾਈਟਸ ਨੇ ਜਿਨ੍ਹਾਂ ਕੋਲ statics ਹੈਗੇ ਨੇ, ਤੁਸੀਂ ਉਹਨਾਂ ਤੇ ਸਾਰੀਆਂ ਤੈਨੂੰ ਵੈਰੀਫਾਈ ਕਰ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਬਿਲਕੁਲ ਅਥੈਂਟਿਕ ਡੇਟਾ ਹੈ। ਮੈਂ ਇਹ ਹਿਸਾਬ ਤਾਂ ਕੱਢਣਾ ਸੀ ਵੀ ਯਾਰ ਥੋੜਾ ਜਿਹਾ ਜ਼ਿਮੀਂਦਾਰਾਂ ਨਾਲ ਧੱਕਾ ਜ਼ਿਆਦਾ ਨਹੀਂ ਕਰਦੇ ਵੀ ਹਰੇਕ ਬੰਦਾ ਕਹਿਣ ਲੱਗ ਜਾਂਦਾ ਦੋ ਕਿੱਲੇ ਵਾਲਾ ਟਰੈਕਟਰ ਲਈ ਫਿਰਦਾ। ਹੈਗੇ ਟਰੈਕਟਰ ਨੋ ਡਾਊਟ ਇਹ ਵੀ ਐਕਸੈਸਿਵ ਨੇ, ਜੇ ਆਪਾਂ ਬਲੈਤ ਨਾਲ ਯੂਰਪ ਨਾਲ, ਮੈਂ ਉਹ ਵੀ ਵੀਡੀਓ ਕੱਢ ਲੂੰਗਾ, ਪਰ ਮੈਨੂੰ ਇਹ ਪਤਾ ਵੀ ਪੰਜਾਬ 'ਚ ਟਰੈਕਟਰ ਪੱਕੇ ਐਕਸੈਸਿਵ ਨੇ। ਐਕਸੈਸਿਵ ਹੁੰਦਾ ਕਿ ਜ਼ਿਆਦਾ ਨੇ, ਲੋੜ ਤੋਂ ਜ਼ਿਆਦਾ ਨੇ। ਪਰ ਹਲੇ ਵੀ ਇੱਕ ਟਰੈਕਟਰ ਨੂੰ ਉੱਨੀ ਲੱਖ ਸੌਰੀ ਉੱਨੀ ਪੁਆਇੰਟ ਅੱਠ ਏਕੜ, ਕਹਿਣ ਤੋਂ ਭਾਵ ਪੌਣੇ ਵੀਹ ਕਿੱਲੇ ਹਲੇ ਵੀ ਇੱਕ ਟਰੈਕਟਰ ਨੂੰ ਵਾਹੁਣੇ ਪੈਂਦੇ ਨੇ। ਖਾਸਾ ਜ਼ੋਰ ਲੱਗਦਾ ਯਾਰ, ਐਡੀ ਤਾਂ ਨਹੀਂ ਗੱਲ ਫਿਰ। ਸੋ ਆਹ ਆਪਣਾ ਜਿਹੜਾ ਸਾਰਾ ਹਿਸਾਬ ਕਿਤਾਬ ਹੈ। ਹੁਣ ਆਪਾਂ ਕੱਢ ਦਈਏ ਬ੍ਰਦਰ ਪਰ ਬੰਦਾ। ਪੰਜਾਬ 'ਚ ਤਿੰਨ ਕਰੋੜ ਆਬਾਦੀ ਹੋ ਗਈ, ਦੋ ਕਰੋੜ ਛਿਆਨਵੇਂ ਲੱਖ ਅਪਰੋਕਸ ਤਿੰਨ ਕਰੋੜ ਆਪਣੀ ਹੋ ਗਈ। ਜਿਹੜੇ ਆਪਾਂ ਡਰੀ ਜਾਂਦੇ ਆ ਨਾ ਵੀ ਖੇਤੀ ਦਾ ਕੀ ਹੋ, ਜੋ ਮਰਜ਼ੀ ਕਰੀ ਜਾਵੇ ਸਰਕਾਰ, ਖੇਤੀ ਨਹੀਂ ਮਰਦੀ ਹੈ। ਢਿੱਡ ਕਿੱਥੋਂ ਭਰਨਗੇ, ਇਹ ਸਵਾਲ ਆ ਨਾ, ਕਿੱਥੋਂ ਭਰ ਲੈਣਗੇ ਇੰਨੇ ਬੇਦ ਦਾ। ਹੁਣ ਤੁਸੀਂ ਆਪਾਂ ਨੜਿਨਵੇਂ ਲੱਖ ਇਕਤਾਲੀ ਹਜ਼ਾਰ ਉਣੰਜਾ ਏਕੜ ਆਪਣੀ ਕੋਈ ਜ਼ਮੀਨ ਆ ਗਈ, ਇਹਨੂੰ ਤਿੰਨ ਕਰੋੜ ਨਾਲ ਡਿਵਾਈਡ ਕਰ ਦਿਓ। ਆ ਮੇਰਾ ਤਿਆਰ ਕਰਿਆ ਪਿਆ, ਤੁਸੀਂ ਦੇਖ ਸਕਦੇ ਹੋ। ਤੇ ਦੋ ਪੁਆਇੰਟ ਸੱਤ ਕਨਾਲ ਇੱਕ ਕਿੱਲਾ, ਸਿੱਧਾ ਹੀ ਲੱਖ ਏਕੜ ਮੰਨ ਕੇ ਅਪਰੋਕਸ ਲੱਖ ਏਕੜ ਜ਼ਮੀਨ ਆ, ਤਿੰਨ ਕਰੋੜ ਇੱਕ ਅਪਰੋਕਸ ਇੱਕ ਕਰੋੜ ਜ਼ਮੀਨ ਆ, ਇੱਕ ਕਰੋੜ ਕਿੱਲਾ, ਤਿੰਨ ਕਰੋੜ ਆਬਾਦੀ ਆ, ਸਿੱਧਾ ਇੱਕ ਕਿੱਲੇ ਦਾ ਤੀਆ ਹਿੱਸਾ ਰਹਿ ਗਿਆ ਤੇਤੀ ਪਰਸੈਂਟ। ਤੇਤੀ ਪਰਸੈਂਟ ਕਿੰਨਾ ਬਣਦਾ? ਦੋ ਪੁਆਇੰਟ ਸੱਤ ਕਨਾਲ। ਇੱਕ ਬੰਦਾ ਪੰਜਾਬ ਦਾ, ਜਿੰਨੀ ਟੋਟਲ ਪਾਪੂਲੇਸ਼ਨ ਆ, ਨਿਆਣਾ, ਬੁੜਾ, ਬੁੜੀਆ, ਫੁੱਫੜ, ਭੂਆ, ਮਾਸੀ, ਜਿਹੜਾ ਮਰਜ਼ੀ ਹੈ, ਉਹਨੂੰ ਦੋ ਪੁਆਇੰਟ ਸੱਤ ਕਨਾਲ ਜਗ੍ਹਾ ਉਹਨੂੰ ਆਉਂਦੀ ਹੈ ਇੱਕ ਬੰਦੇ ਨੂੰ। ਹੁਣ ਤੁਸੀਂ ਹਿਸਾਬ ਲਾ ਲਓ ਵੀ ਆਪਾਂ ਸਾਲੇ ਉਹ ਕਿੰਨੇ, ਮੈਂ ਤਾਂ ਐਂ ਸੋਚਦਾ ਮੈਂ ਪਤਾ ਬਹੁਤ ਲੱਕੀ ਆ, ਬੜੇ ਕਰਮਾਂ ਵਾਲੇ ਆਪਾਂ ਤਾਂ, ਮਹਾਰਾਜ ਬੜੀ ਮਿਹਰ, ਖਾਸੀ ਖਾਸੀ ਜ਼ਮੀਨ ਆਉਂਦੀ ਆਪਾਂ ਨੂੰ ਤਾਂ। ਫਿਰ ਵੀ ਇੱਕ ਬੰਦੇ ਨੂੰ ਦੋ ਪੁਆਇੰਟ ਸੱਤ ਕਨਾਲ। ਹੁਣ ਮਰਲੇ ਬਿਸਵੇ ਵਿਸਵਾਸੀਆਂ ਬਿਰਕ ਭਾਜੀ ਸਾਡੇ ਲਖਵਿੰਦਰ ਸਿੰਘ ਜੀ, ਸਾਡਾ ਵੱਡਾ ਭਰਾ, ਜਿਉਂਦਾ ਵਸਦਾ ਰਹੇ, ਅਸਲੀ ਭਾਈ ਆਪਣਾ, ਬਹੁਤ ਪਿਆਰ ਆ ਦਿਲੋਂ ਮੇਰਾ ਬਿਰਕ ਬਾਈ ਨਾਲ। ਉਹ ਸਾਡੇ ਭਾਦਸੋਂ ਬਹਿੰਦੇ ਨੇ ਸਾਡੇ ਭਾਜੀ, ਤੁਸੀਂ ਉਹਨਾਂ ਕੋਲ ਜਾਓ, ਬਿਸਵੇ ਕਨਾਲਾਂ ਕੱਢੂਗਾ ਲਖਵਿੰਦਰ ਸਿੰਘ, ਐਕਸ ਸਰਪੰਚ ਸਰਦਾਰ ਬਲਵਿੰਦਰ ਸਿੰਘ ਲਖਵਿੰਦਰ ਸਿੰਘ ਵਿਰਕ, ਉਹ ਕੱਢੂਗਾ, ਕੱਢਣਗੇ ਭਾਈ ਇਹ ਕੰਮ ਤਾਂ ਹਨਾ। ਮੈਂ ਤੁਹਾਨੂੰ ਰਫਲੀ ਦੱਸਤਾ। ਸੋ ਇੰਨੇ ਐਕਸੈਸਿਵ ਟਰੈਕਟਰ ਨਹੀਂ ਹੈਗੇ ਜਿੱਡੀਆਂ ਜਿੱਡੀਆਂ ਆਪਾਂ ਨੇ ਵੀਰੇ ਗੱਲਾਂ ਬਣਾਈਆਂ ਹੋਈਆਂ ਨੇ। ਐਕਸੈਸਿਵ ਹੋਣਗੇ, ਮੈਂ ਨਹੀਂ ਕਹਿੰਦਾ ਕਿ ਐਕਸੈਸਿਵ ਹੈ ਨਹੀਂ, ਨੋ ਡਾਊਟ ਐਕਸੈਸਿਵ ਹੈਗੇ ਨੇ, ਪਰ ਲੋਕਾਂ 'ਚ ਪਰਸੈਪਸ਼ਨ ਇਹ ਆ ਵੀ ਪਤਾ ਨਹੀਂ ਦੋ ਕਿੱਲਿਆਂ ਤੇ ਇੱਕ ਟਰੈਕਟਰ ਖੜਾ, ਐਡੀ ਵੀ ਗੱਲ ਨਹੀਂ। ਇੱਕ ਟਰੈਕਟਰ ਹਾਲੇ ਵੀ ਵੀਹ ਕਿੱਲੇ ਵਾਹੁੰਦਾ ਬਾਈ ਜੀ। ਜੁਗਾੜ ਅੱਜ ਮੈਂ ਪੂਰਾ ਘੈਂਟ ਲਾਇਆ ਵਾ, ਇੱਧਰ ਵੀ ਲਾਈਟ, ਇੱਧਰ ਵੀ ਲਾਈਟ, ਇਹਦੇ ਤੇ ਲਾਇਆ ਵਾ ਡੂਡਣੇ ਤੇ ਆਪੇ ਘੁੰਮਦਾ ਇਹ ਹੈ। ਯਾਰ ਬੜੀ ਨਾ ਮਿਹਨਤ ਕਰਕੇ ਵੀਡੀਓ ਬਣਾਈ ਦੀ ਆ, ਬਹੁਤ ਕੁਝ ਪੜ੍ਹ ਕੇ ਐ ਬੜਾ ਨਾ ਸਾਲਾ ਬੜਾ ਅਜੀਬ ਜਿਹਾ ਲੱਗਦਾ ਹੁੰਦਾ ਜਦੋਂ ਸਾਲੀ ਲੱਲੀ ਛੱਲੀ ਕਮੈਂਟ ਕਰਦੀ ਆ। ਮੇਰਾ ਬਹੁਤਾ ਜ਼ਿੰਦਗੀ ਦਾ ਦਿਹਾੜੀ ਦਾ ਟਾਈਮ ਜਿਹੜੇ ਮੈਂ ਆਪਣੇ ਸਿਲੈਕਟਡ ਪ੍ਰੋਗਰਾਮ ਦੇਖਣੇ ਨੇ, ਬੀਬੀਸੀ ਦੇਖਣਾ, ਸਾਲਾ ਨੈਟ ਜੀਓ ਦੇਖਣਾ ਜਾਂ ਨੈਟਫਲਿਕਸ ਦੇਖਣਾ ਜਾਂ ਅਲ ਜਜ਼ੀਰਾ ਦੇਖਣਾ ਉਹਨਾਂ ਤੇ, ਬਾਕੀ ਜਿਹੜੀਆਂ ਮੈਂ ਆਪਣੇ ਮੈਗਜ਼ੀਨ ਮੂਗਜ਼ੀਨ ਵੀਕਲੀ ਉਹ ਪੜ੍ਹਨ ਤੇ, ਬਾਕੀ ਜਿਹੜੀ ਮੈਂ ਕੋਈ ਬੁੱਕ ਸ਼ੁਰੂ ਕਰੀ ਹੁੰਦੀ ਆ, ਮੇਰਾ ਸਕੈਜੂਅਲ ਹੀ ਨਹੀਂ ਠੀਕ ਆਉਂਦਾ, ਤਾਂ ਹੀ ਮੈਂ ਥੋੜ੍ਹਾ ਡਿਸਟਰਬ ਰਹਿੰਦਾ।
ਮਤਲਬ ਸਮਝ ਨਹੀਂ ਆਉਂਦੀ ਵੀ ਕੀ ਕਰਾਂ। ਫਿਰ ਬਾਹਰ ਵੀ ਲੋਕਾਂ ਨਾਲ ਵਰਤਣਾ, ਚੈਨਲ ਵੀ ਚਲਾਉਣਾ, ਬਹੁਤ ਬਹੁਤ ਔਖਾ ਕੰਮ ਆ ਸਾਲਾ ਮੈਨੂੰ। ਪਰ ਠੀਕ ਆ, ਬੜਾ ਸਕੂਨ ਮਿਲਦਾ ਇਹਦੇ 'ਚ, ਅੱਛਾ ਲੱਗਦਾ ਜਦੋਂ ਚੰਗੇ ਲੋਕ ਪਿਆਰ ਕਰਦੇ ਨੇ। ਮੈਂ ਇਸ ਕਰਕੇ ਮੇਰਾ ਮੈਂ ਇਹ ਤੋਂ ਅੱਕਦਾ ਨਹੀਂ ਵੀ ਮੈਨੂੰ ਇੰਨੇ ਕੁ ਚੰਗੇ ਬੰਦੇ ਮਿਲੇ ਆ ਇਹਦੇ ਥਰੂ, ਇੰਨੇ ਕੁ ਚੰਗੇ ਬੰਦੇ ਆ। ਮਤਲਬ ਲੱਲੀ ਛੱਲੀ ਦਾ ਨਾ ਬਹੁਤ ਯਾਰ ਥੱਲੇ ਵਾਲਾ ਸਮਾਨ ਆ, ਇੰਨਾ ਕੁ ਇੰਨੇ ਚੰਗੇ ਬੰਦੇ ਮਿਲੇ। ਐਂ ਹੁੰਦਾ ਵੀ ਇਹਨਾਂ ਅੱਗੇ ਕੀ ਯਾਰ, ਕਿੰਨੇ ਵਧੀਆ ਆਪਾਂ ਨੂੰ ਪਿਆਰ ਕਰਨ ਵਾਲੇ ਅੱਛੇ ਅੱਛੇ ਫੈਮਲੀਆਂ ਦੇ ਬੰਦੇ, ਹਨਾ। ਫਿਰ ਇਹ ਬੇਨਸਲਿਆਂ ਤੋਂ ਐ ਹੁੰਦਾ ਵੀ ਉਹਨਾਂ ਦਾ ਸਾਲਿਆਂ ਦਾ ਕੰਮ ਹੀ ਆਹੀ। ਅਜੀਬ ਜਿਹਾ ਲੱਗਦਾ ਹੁੰਦਾ ਵੀ ਜਦੋਂ ਹਰ ਗੱਲ ਤੇ ਹੀ ਕ੍ਰਿਟਿਸਿਜ਼ਮ, ਹਰ ਗੱਲ ਤੇ ਹੀ। ਮੈਂ ਚਲੋ ਮੈਨੂੰ ਕਹਿ ਲਓ, ਜਿਹੜੇ ਵਿੱਚ ਬੰਦੇ ਕੋਈ ਆਉਂਦਾ ਉਹਨਾਂ ਸੱਜਣਾਂ ਨੂੰ ਵੀ ਕਹਿਣਾ, ਫਿਰ ਕਈ ਵਾਰ ਗਾਲ ਵੀ ਨਿਕਲ ਜਾਂਦੀ ਹੈ। ਪਰ ਮੈਂ ਸਾਰੀ ਦਿਹਾੜੀ ਇਕੱਲਾ ਹੀ ਰਹਿਣਾ, ਜਮਾਂ ਇਕੱਲਾ। ਮੇਲੇ ਤੇ ਵੀ ਇਕੱਲਾ ਹੀ ਫਿਰਦਾ ਸੀ, ਉੱਥੇ ਤੱਕ ਇਹਦੀ ਜ਼ਰੂਰਤ ਨਹੀਂ ਹੁੰਦੀ। ਜਿਹੜੇ ਕਹਿੰਦੇ ਹੁੰਦੇ ਨੇ ਵੀ ਤੈਨੂੰ ਦੇਖ ਲਾਂਗੇ, ਦੇਖ ਲਿਆ ਕਰੋ, ਜਮਾਂ ਹੀ ਇਕੱਲਾ ਰਹਿਣਾ ਚੌਵੀ ਘੰਟੇ, ਸਾਰਿਆਂ ਨੂੰ ਪਤਾ ਕਿੱਥੇ ਕਿੱਥੇ ਫਿਰਦਾ। ਕਦੀ ਕਦੀ ਮਤਲਬ ਇੱਥੋਂ ਪਤਾ ਲੱਗਦਾ ਕਿ ਪੰਜਾਬ ਕਿੱਧਰ ਨੂੰ ਜਾ ਰਿਹਾ। ਇੱਕ ਹੋਰ ਗੱਲ ਦੱਸਾਂ ਛੋਟੀ ਜਿਹੀ, ਇੱਕ ਲੇਡੀ ਨੇ ਨਾ ਪਾਤਾ ਵੀ ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਥੱਲੇ ਕਰੇ ਵੀ ਇਹਨੂੰ ਡਿਲੀਟ ਕਰ ਲਓ, ਨਹੀਂ ਅਸੀਂ ਐਫ ਆਈ ਆਰ ਕਰਾਵਾਂਗੇ। ਉਹ ਭੈਣ ਦਾ ਮੈਂ ਰੋਜ਼ ਚੈਨਲ ਦੇਖਦਾ ਹੁੰਦਾ, ਹਾਲਾਂਕਿ ਉਹ ਬਹੁਤ ਬਹੁਤੀਆਂ ਕੋਈ ਇਨਫੋਰਮੇਟਿਵ ਵੀਡੀਓਜ਼ ਨਹੀਂ ਬਣਾਉਂਦੀ ਉਹ ਲੇਡੀ, ਮਤਲਬ ਬੜੀਆਂ ਨਾਰਮਲ ਜਿਹੀ ਆਮ ਰੂਟੀਨ ਲਾਈਫ ਦੀਆਂ ਹੁੰਦੀਆਂ ਨੇ ਉਹਨਾਂ ਦੀਆਂ ਵੀਡੀਓਜ਼। ਇੱਕ ਵੀ ਸਾਲੀ ਲੱਲੀ ਛੱਲੀ ਦੀ ਜ਼ਰੂਰਤ ਨਹੀਂ, ਇੱਕ ਕਮੈਂਟ ਸਾਰਿਆਂ ਨੇ ਡਿਲੀਟ ਕਰ ਲਿਆ। ਆਹ ਔਕਾਤ ਆ ਤੁਹਾਡੀ, ਤਾਂ ਮੈਂ ਤੁਹਾਨੂੰ ਗਾਲਾਂ ਕੱਢਦਾ ਹੁੰਦਾ। ਇੱਕ ਵੀ ਉਹਦੇ ਥੱਲੇ ਮੈਂ ਰੋਜ਼ ਚੈੱਕ ਕਰਦਾ, ਇੱਥੋਂ ਪਤਾ ਲੱਗਦਾ ਵੀ ਜਿਹੜੇ ਕਮੈਂਟ ਕਰਨ ਵਾਲੇ ਨੇ ਇਹਨਾਂ ਦੀ ਔਕਾਤ ਕੀ ਹੈ, ਪਿਓਰ ਨੰਗ ਨੇ। ਮੈਂ ਇਹਨਾਂ ਨੂੰ ਬਹੁਤ ਨੂੰ ਫੋਨ ਲਾ ਕੇ ਦੇਖਿਆ, ਵੀਰੇ ਯਾਰ ਉਹ ਨਹੀਂ ਵੀਰੇ, ਜਮਾਂ ਹੀ ਕੋਈ ਸਟੈਂਡ ਨਹੀਂ। ਸੋ ਇਹ ਮੇਰੀ ਵੀਡੀਓ ਚੰਗੇ ਬੰਦਿਆਂ ਲਈ ਆ, ਉਹ ਮੈਨੂੰ ਨਾ ਦੇਖਿਆ ਕਰੋ, ਮੈਂ ਤੁਹਾਡੇ ਲਈ ਪਾਈਓ ਨਹੀਂ ਯਾਰ। Thank you.